ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਥਾਣਾ ਮਜੀਠਾ ਤੇ ਐਕਸਾਈਜ਼ ਵਿਭਾਗ ਵੱਲੋਂ ਗੁਪਤ ਸੂਚਨਾ ਦੇ ਆਧਾਰ ਤੇ ਕਾਰਵਾਈ ਕਰਦਿਆਂ ਹੋਇਆਂ 8 ਪੇਟੀਆਂ ਅੰਗਰੇਜ਼ੀ ਨਜਾਇਜ਼ ਸ਼ਰਾਬ ਅਤੇ ਦਿੱਲੀ ਨੰਬਰ ਦੀ ਗੱਡੀ ਸਮੇਤ ਇੱਕ ਵਿਅਕਤੀ ਨੂੰ ਕਾਬੂ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਥਾਣਾ ਮਜੀਠਾ ਦੇ ਏਐਸਆਈ ਮੇਜਰ ਸਿੰਘ ਵੱਲੋਂ ਦੱਸਿਆ ਗਿਆ ਕਿ ਗੌਰਵ ਚੌਹਾਨ ਪੁੱਤਰ ਦਲਜੀਤ ਸਿੰਘ ਵਾਸੀ ਮਜੀਠਾ ਵਾਰਡ ਨੰਬਰ 4 ਖਾਸਾ ਪੱਤੀ ਮਜੀਠਾ ਦੇ ਵਿਰੁੱਧ ਥਾਣਾ ਮਜੀਠਾ ਵਿਖੇ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਅੱਜ ਮੈਂ ਥਾਣੇ ਹਾਜ਼ਰ ਸੀਗਾ ਤੇ ਐਕਸਾਈਜ਼ ਇੰਸਪੈਕਟਰ ਸ਼੍ਰੀ ਧਵਨ ਧਰਮਿੰਦਰ ਪਾਲ ਸ਼ਰਮਾ ਜੀ ਸਮੇਤ ਪੁਲਿਸ ਪਾਰਟੀ ਆਪਣੇ ਸਟਾਫ ਦੇ ਥਾਣੇ ਹਾਜ਼ਰ ਆਏ ਆ। ਇਹਨਾਂ ਇੱਕ ਗੱਡੀ ਦਿੱਲੀ ਨੰਬਰ ਆ, ਗੱਡੀ ਨੰਬਰ DL 7CF 8826। ਇਹਦੇ ਵਿੱਚੋਂ ਉਹਨਾਂ ਨੇ 6 ਪੇਟੀਆਂ ਆਰਸੀ ਦੀਆਂ ਰਿਕਵਰ ਕੀਤੀਆਂ ਤੇ ਦੋ ਪੇਟੀਆਂ ਸਟਰਲਿੰਗ B7, ਅੱਠ ਪੇਟੀਆਂ ਟੋਟਲ ਇਹਨਾਂ ਰਿਕਵਰ ਕੀਤੀਆਂ।
ਸਰ, ਦੇਸੀ ਸ਼ਰਾਬ ਵੀ ਕੋਈ ਬਰਾਮਦ ਹੋਈ ਹੈ?
ਨਹੀਂ ਜੀ।
ਹੋਰ ਵੀ ਕੋਈ ਚੀਜ਼ ਬਰਾਮਦ ਹੋਈ ਹੈ?
ਨਹੀਂ, ਗੱਡੀ ਆ, ਗੱਡੀ ਦੇ
ਕੌਣ ਜੀ ਮੁਲਜ਼ਮ, ਕੀ ਨਾਂ ਜੀ ਇਹਨਾਂ ਦੇ, ਕਿੱਥੋਂ ਦੇ ਰਹਿਣ ਵਾਲੇ?
ਇਹ ਦੋਸ਼ੀ ਹੈਗਾ ਜੀ ਗੌਰਵ ਚੌਹਾਨ, ਪੁੱਤਰ ਦਲਜੀਤ ਸਿੰਘ, ਵਾਸੀ ਵਾਰਡ ਨੰਬਰ 4 ਖਾਸਾ ਪੱਤੀ ਮਜੀਠਾ।
ਕਾਰੋਬਾਰ ਇਹੋ ਕਰਦੇ ਜੀ?
ਨਹੀਂ, ਅੱਗੇ ਅਜੇ ਪੁੱਛਗਿੱਛ ਕਰਾਂਗੇ ਆਪਾਂ।
ਇਹਨਾਂ ਦੇ ਨਾਂ ਤੇ ਪਹਿਲਾਂ ਕੋਈ FIR ਹੈਗੀ ਸਰ?
ਨਹੀਂ, ਉਹ ਦੇਖੀ ਨਹੀਂ ਅਜੇ, ਅਜੇ ਤੇ ਆਈ ਹੈ ਜੀ, ਚੈੱਕ ਕਰਨ ਦੇ ਆਪਾਂ। ਤੇ ਬਾਕੀ ਇਸ ਵਾਰ ਮੁਕੱਦਮਾ ਨੰਬਰ 113 ਦਰਜ ਕੀਤਾ ਜਾ ਰਿਹਾ ਜੀ।
ਕੋਈ ਸਰ ਤੁਹਾਨੂੰ ਪੋਲੀਟੀਕਲ ਪ੍ਰੈਸ਼ਰ ਵੀ ਪਿਆ?
ਨਾ ਜੀ।
ਨਹੀਂ, ਇੰਨੀ ਦੇਰੀ ਕਿਉਂ ਕੀਤੀ ਗਈ?
ਨਾ ਜੀ, ਦੇਰੀ ਕੋਈ ਨਹੀਂ।
ਹਾਂਜੀ ਭਾਜੀ, ਜਿਹੜੀ ਅੱਜ
ਸਭ ਤੋਂ ਪਹਿਲਾਂ ਨਾਮ ਤੇ ਅਹੁਦਾ ਦੱਸ ਦਿਓ।
ਮੈਂ ਜੀ ਬਲਵਿੰਦਰ ਸਿੰਘ ਬੱਲੀ, ਆਪਣਾ ਜੀ Cheers Wine manage by Rimple Group, circle Majitha. ਅਸੀਂ ਜੀ ਕਾਫੀ ਦਿਨ ਤੋਂ ਇੱਕ ਗੌਰਵ ਨਾਂ ਦਾ ਲੜਕਾ ਜੀ, ਜੋ ਇੱਥੇ ਮਜੀਠੇ ਦੇ ਵਿੱਚ ਹਾਤੇ ਵਾਲਿਆਂ ਨੂੰ ਜਾਂ ਹੋਰ ਮਤਲਬ ਸਪਲਾਇਰਾਂ ਨੂੰ ਸ਼ਰਾਬ ਸਪਲਾਈ ਕਰ ਰਿਹਾ ਸੀ। ਸਾਨੂੰ ਕਾਫੀ ਦਿਨ ਤੋਂ ਉਹਦੀ ਮੁਖਬਰੀ ਸੀ ਤੇ ਅੱਜ ਵੀ ਸਾਨੂੰ ਉਹਦੀ ਕੋਈ ਮੁਖਬਰੀ ਸੀ ਵੀ ਉਹ ਮਜੀਠੇ ਵਿੱਚ ਕਿਸੇ ਨੂੰ ਸ਼ਰਾਬ ਦੀ ਸਪਲਾਈ ਦੇਣ ਆ ਰਿਹਾ ਵਾ। ਤੇ ਅਸੀਂ ਫਿਰ ਰਿਲੇਟਡ ਲਾਗੇ ਥਾਣਾ ਜੀ ਸਾਡੇ ਮਜੀਠਾ ਜੀ, ਅਸੀਂ ਉਹਨਾਂ ਨਾਲ ਸੰਪਰਕ ਕੀਤਾ, ਆਪਣੇ ਐਕਸਾਈਜ਼ ਟੀਮ ਨਾਲ ਸੰਪਰਕ ਕੀਤਾ, ਆਪਣੇ ਇੰਸਪੈਕਟਰ ਧਰਮਿੰਦਰ ਸ਼ਰਮਾ ਜੀ ਨਾਲ ਸੰਪਰਕ ਕਰਕੇ ਤੇ ਸਵੇਰੇ ਉਹਦਾ ਟਰੈਪ ਲਾਇਆ ਜੀ, ਨਾਲ ਥਾਣਾ ਮਜੀਠਾ ਦੀ ਪੁਲਿਸ ਨੇ ਤੇ ਨਾਲ ਐਕਸਾਈਜ਼ ਵਿਭਾਗ ਦੀ ਟੀਮ ਨੇ, ਤੇ ਉਹਨੂੰ ਅਸੀਂ ਜੀ ਅੱਜ ਅੱਠ ਪੇਟੀਆਂ ਸਮੇਤ ਮਤਲਬ ਕਿ ਫੜ ਲਿਆ ਜੀ।
ਕੀ ਲੱਗਦਾ ਕਿ ਮਜੀਠੇ ਹਲਕੇ ਦੇ ਵਿੱਚ ਹੋਰ ਵੀ ਇਸ ਤਰ੍ਹਾਂ ਦੇ ਕਾਰੋਬਾਰੀ ਆ?
ਹਾਂਜੀ, ਹਾਂਜੀ, ਕਾਫੀ ਜਾਣੇ ਜੀ ਮਜੀਠੇ ਦੇ ਵਿੱਚ ਅੰਗਰੇਜ਼ੀ ਸ਼ਰਾਬ ਦਾ ਮਤਲਬ ਕਾਰੋਬਾਰ, ਨਜਾਇਜ਼ ਕਾਰੋਬਾਰ ਕਰ ਰਹੇ ਆ, ਜਿਹੜੇ ਸਾਡੇ ਮਤਲਬ ਵੀ ਰੈਵਨਿਊ ਨੂੰ ਕਾਫੀ ਨੁਕਸਾਨ ਪਹੁੰਚਾ ਰਹੇ ਆ ਮਜੀਠੇ ਵਿੱਚ ਵੀ ਤੇ ਨਾਲ ਮਜੀਠੇ ਦੇ ਨਾਲ ਰਿਲੇਟਡ ਦੋ ਚਾਰ ਪਿੰਡ, ਉੱਥੋਂ ਦੇ ਵੀ ਲੋਕ ਕਰ ਰਹੇ ਆ। ਬਾਕੀ ਜਦੋਂ ਵੀ ਉਹਨਾਂ ਦੀ ਵੀ ਸਾਨੂੰ ਕੋਈ ਮੁਖਬਰੀ ਆਊਗੀ, ਅਸੀਂ ਰਿਲੇਟਡ ਥਾਣੇ ਦੇ ਨਾਲ ਰਲ ਕੇ ਤੇ ਉਹਨਾਂ ਨੂੰ ਵੀ ਜ਼ਰੂਰ ਛੇਤੀ ਤੋਂ ਛੇਤੀ ਫੜਾਂਗੇ ਜੀ।
ਇਸ ਮਾਮਲੇ 'ਚ ਕੋਈ ਗ੍ਰਿਫਤਾਰੀ?
ਹਾਂਜੀ?
ਇਸ ਮਾਮਲੇ ਦੇ ਵਿੱਚ ਕੋਈ ਗ੍ਰਿਫਤਾਰੀ?
ਹਾਂਜੀ, ਇੱਕ ਗ੍ਰਿਫਤਾਰ ਉਹ ਜੀ ਜਿਹਦੀ ਸਾਨੂੰ ਮੁਖਬਰੀ ਸੀ, ਗੌਰਵ ਨਾਂ ਦਾ ਲੜਕਾ ਵਾ, ਉਹਨੂੰ ਆਪਾਂ ਜੀ ਸਾਡੀ ਥਾਣੇ ਦੀ ਟੀਮ ਨੇ ਤੇ ਦੂਜਾ ਜੀ ਐਕਸਾਈਜ਼ ਵਿਭਾਗ ਦੀ ਟੀਮ ਨੇ ਉਹਨੂੰ ਫੜ ਕੇ ਤੇ ਗ੍ਰਿਫਤਾਰ ਕੀਤਾ ਵਾ ਜੀ।